ਭਾਰਤ ਪਾਕਿਸਤਾਨ ਵਿਚਕਾਰ ਵਾਧੇ ਤਣਾਅ ਦੇ ਮੱਦੇਨਜ਼ਰ ਬਲੈਕ ਆਊਟ ਲਗਾਤਾਰ ਜਾਰੀ ਹੈ। ਉੱਥੇ ਹੀ ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚੋਂ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸੁਚੇਤ ਕੀਤਾ ਜਾ ਰਿਹਾ ਤੇ ਨਾਲ ਹੀ ਲੋਕਾਂ ਦੇ ਵੱਲੋਂ ਵੀ ਬਿਆਨ ਦਿੱਤੇ ਜਾ ਰਹੇ ਨੇ। ਉੱਥੇ ਹੀ ਫਰੀਦਕੋਟ ਦੇ ਪਿੰਡ ਡੱਗੂ ਰੋਮਾਣਾ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟ ਹੋਈ, ਜਿਸ ਤੋਂ ਬਾਅਦ ਪਿੰਡ ਦੇ ਲੋਕ ਸੁਚੇਤ ਹੋ ਗਏ ਤੇ ਸਨਾਟਾ ਛਾ ਗਿਆ। ਆਓ ਸਭ ਤੋਂ ਪਹਿਲਾਂ ਸੁਣਦੇ ਹਾਂ ਜੋ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਕੇ ਲੋਕਾਂ ਨੂੰ ਸੁਚੇਤ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਭਾਰਤ ਸਰਕਾਰ, ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜੋ ਆਪਾਂ ਹਾਲਾਤਾਂ ਦੇ ਮੱਦੇਨਜ਼ਰ ਰੱਖਦੇ ਹੋਏ ਜੋ ਸਰਕਾਰ ਨੇ ਆਪਾਂ ਨੂੰ, ਪ੍ਰਸ਼ਾਸਨ ਨੇ ਹਦਾਇਤਾਂ ਕੀਤੀਆਂ ਲਾਈਟਾਂ ਵਾਸਤੇ, ਸਮੂਹ ਨਗਰ ਨਿਵਾਸੀ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜੋ ਆਪੋ ਆਪਣੀਆਂ ਘਰਾਂ ਦੀਆਂ ਲਾਈਟਾਂ, ਬਾਹਰ ਦੀਆਂ ਲਾਈਟਾਂ, ਅੰਦਰ ਦੀਆਂ ਲਾਈਟਾਂ, ਸਾਰੀਆਂ ਲਾਈਟਾਂ ਆਪਣੇ ਨਗਰ ਦੀਆਂ ਬੰਦ ਹੋਣੀਆਂ ਚਾਹੀਦੀਆਂ ਹਨ। ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਲਾਈਟਾਂ ਆਪੋ ਆਪਣੀਆਂ ਜਿਹੜੀਆਂ ਬੰਦ ਕਰਨ ਦੀ ਕਿਰਪਾਲਤਾ ਕਰਨ। ਜੋ ਆਪਣੇ ਕੈਮਰਿਆਂ ਦੀਆਂ ਲਾਈਟਾਂ ਉਹ ਵੀ ਬੰਦ ਹੋਣੀਆਂ ਚਾਹੀਦੀਆਂ, ਜਾਂ ਇਨਵਰਟਰ ਆਪਣੇ ਚੱਲਦੇ ਆ, ਇਨਵਰਟਰ ਦੀ ਲਾਈਟ ਹੈ ਉਹ ਵੀ ਬੰਦ ਹੋਣੀ ਚਾਹੀਦੀ ਹੈ। ਜੇ ਕੋਈ ਵਹੀਕਲ 'ਤੇ ਆਪਣੇ ਕੋਈ ਨਗਰ ਵਿੱਚੋਂ ਬਾਹਰ ਗਿਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਮੇਂ ਸਿਰ ਦਿਨ ਖੜ੍ਹੇ ਹੀ ਆਪਣੇ ਘਰਾਂ ਨੂੰ ਵਾਪਸ ਪਰਤਣ, ਜੋ ਆਪਾਂ ਨੂੰ ਗੱਡੀ ਦੀ ਜਾਂ ਬਾਈਕ ਦੀ ਲਾਈਟ ਨਾ ਜਗਾਉਣੀ ਪਵੇ। ਸੋ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਵੀ ਹੈ ਅਤੇ ਅਪੀਲ ਵੀ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ, ਭਾਰਤ ਸਰਕਾਰ ਵੱਲੋਂ ਵੀ, ਇਹ ਸਾਰਿਆਂ ਨੂੰ ਬੇਨਤੀ ਹੈ ਆਪਣੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਪਾਂ ਪੂਰਾ ਸਾਥ ਦਈਏ। ਜੋ ਲਾਈਟਾਂ ਵਾਸਤੇ ਬੇਨਤੀ ਕੀਤੀ ਗਈ, ਸਾਰਿਆਂ ਨੇ ਲਾਈਟਾਂ ਆਪੋ ਆਪਣੀਆਂ ਜਿਹੜੀਆਂ ਬੰਦ ਰੱਖਣੀਆਂ। ਆਪਣੇ ਕਮਰਿਆਂ ਵਿੱਚ ਜੇ ਕੋਈ ਲਾਈਟ ਜਗਾਉਣੀ ਵੀ ਹੈ ਤਾਂ ਉਹ ਆਪਾਂ ਨੂੰ ਬਾਰੀ ਦੇ ਵਿੱਚੋਂ ਚਾਨਣ ਬਾਹਰ ਨਹੀਂ ਜਾਣਾ ਚਾਹੀਦਾ, ਉਹ ਪਰਦਾ ਪੁਰਦਾ ਪਾ ਕੇ ਆਪਾਂ ਨੂੰ ਅੰਦਰੇ ਹੀ ਚਾਨਣ ਰੱਖਣਾ ਚਾਹੀਦਾ। ਇਹ ਹਦਾਇਤਾਂ ਨੇ ਆਪਾਂ ਨੂੰ, ਸਾਰਿਆਂ ਨੇ ਆਪਾਂ ਇਸ ਹਦਾਇਤਾਂ ਦਾ ਪਾਲਣ ਕਰਨਾ। ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਆਪੋ ਆਪਣੀਆਂ ਜਿਹੜੀਆਂ ਲਾਈਟਾਂ ਬਾਹਰ ਅੰਦਰ ਸਾਰੀਆਂ ਬੰਦ ਰੱਖਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਹੈ, ਜੋ ਆਪਣੀ ਸਥਿਤੀ ਚੱਲ ਰਹੀ ਹੈ ਜੋ ਪਾਕਿਸਤਾਨ ਹਿੰਦੁਸਤਾਨ ਦੀ, ਉਹਨਾਂ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਇਹ ਸਾਰੀ ਬੇਨਤੀ ਕੀਤੀ ਜਾਂਦੀ ਹੈ। ਜਿਸ ਤਰ੍ਹਾਂ ਅੱਗੇ ਡੱਗੋ ਰੋਮਾਣਾ ਆਪਣਾ ਪਿੰਡ ਸਰਕਾਰ ਦਾ ਸਾਥ ਦਿੰਦਾ, ਇਸੇ ਤਰ੍ਹਾਂ ਹੁਣ ਵੀ ਸਾਰੇ ਸਾਥ ਦੇਣਗੇ। ਸਾਰਿਆਂ ਨੂੰ ਬੇਨਤੀ ਹੈ, ਜੋ ਆਪਣੇ ਹਾਲਾਤ ਚੱਲ ਰਹੇ ਹੈ ਇਹਨਾਂ ਨੂੰ ਮੰਦੇ ਨਜ਼ਰ ਰੱਖਦਿਆਂ ਹੋਇਆਂ ਬੇਨਤੀ ਕੀਤੀ ਜਾਂਦੀ ਹੈ, ਇਸ ਬੇਨਤੀ ਨੂੰ ਪ੍ਰਵਾਨ ਕਰਨਾ। ਜਿਵੇਂ ਤੁਸੀਂ ਅੱਗੇ ਪਿੰਡ ਡੱਗੋ ਰੋਮਾਣਾ ਸਾਰਾ ਸਾਥ ਦਿੰਦੇ ਹੋ, ਹੁਣ ਵੀ ਤੁਸੀਂ ਸਾਰਿਆਂ ਨੇ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੇ ਹੀ ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਅਨਾਉਂਸਮੈਂਟ ਹੋਈ ਆ, ਉਸ ਤੋਂ ਬਾਅਦ ਲੋਕ ਪੂਰਾ ਸਹਿਯੋਗ ਦੇ ਰਹੇ ਨੇ ਅਤੇ ਸਮੇਂ ਸਿਰ ਹੀ ਘਰ ਦੀਆਂ ਬੱਤੀਆਂ ਬੰਦ ਕਰਕੇ ਹਨੇਰਾ ਕੀਤਾ ਜਾ ਰਿਹਾ ਤੇ ਨਾਲ ਹੀ ਕੋਈ ਵੀ ਵਿਅਕਤੀ ਜਿਹੜਾ ਕਿ ਰਾਤ ਨੂੰ ਘਰ ਤੋਂ ਬਾਹਰ ਨਹੀਂ ਜਾਵੇਗਾ। ਉਹਨਾਂ ਕਿਹਾ ਕਿ ਜਿਸ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ ਹੈ, ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚ ਵੀ ਡਰ ਹੈ।
ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਆ ਜੀ, ਜਿਵੇਂ ਸਰਕਾਰ ਦੀਆਂ ਹਦਾਇਤਾਂ ਆਈਆਂ ਜੀ, ਆਪਾਂ ਬਲੈਕ ਆਊਟ ਰੱਖਣਾ ਹੈਗਾ, ਤੇ ਕੱਲ੍ਹ ਸ਼ਾਮ ਨੂੰ ਵੀ ਬਾਬਾ ਜੀ ਨੇ ਹੋਕਾ ਦਿੱਤਾ ਸੀਗਾ। ਤੇ ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਵੀ ਸਾਰੇ ਪਿੰਡ ਦੇ ਵਿੱਚ ਹਨੇਰ ਛਾਇਆ ਹੋਇਆ ਜੀ, ਕਿਤੇ ਵੀ ਕੋਈ ਲਾਈਟ ਨਹੀਂ ਜਗ ਰਹੀ। ਜੇ ਕਿਸੇ ਨੂੰ ਮਜਬੂਰੀ ਹੈਗੀ ਆ ਤਾਂ ਉਹ ਅੰਦਰ ਵਾਲੀ ਲਾਈਟ ਜਾਗੇ, ਬਾਹਰ ਵਾਲੀ ਤਾਂ ਬਿਲਕੁਲ ਹੀ ਬੰਦ ਹੋ ਚੁੱਕੀ ਆ ਜੀ। ਇੱਥੋਂ ਤੱਕ ਕਿ ਲੋਕਾਂ ਨੇ ਜਿਹੜੀਆਂ ਕੈਮਰੇ ਦੀਆਂ ਆਪਣੀਆਂ ਫਲੈਸ਼ ਲਾਈਟਾਂ ਜਗਦੀਆਂ ਹੁੰਦੀਆਂ ਜੀ, ਉਹ ਵੀ ਬੰਦ ਕਰ ਚੁੱਕੇ ਹੈਗੇ ਆ। ਤੇ ਬਾਕੀ ਦਿਨੇ ਦਿਨੇ ਜਿਵੇਂ ਵੀ ਹੈਗੇ ਆ, ਲੋਕ ਸਾਰਾ ਆਪਣਾ ਕੰਮਕਾਰ ਨਿਬੇੜ ਕੇ ਦੂਰ ਅੰਦਰ ਜਾਂਦੇ ਹੈਗੇ ਰੋਜ਼ਮੱਰਾ ਦੇ ਕੰਮਾਂ ਦੇ ਵਿੱਚ ਹੀ, ਤੇ ਸ਼ਾਮ ਤੱਕ ਘਰੇ ਆ ਜਾਂਦੇ ਆ।
ਸਥਿਤੀ ਓਵਰਆਲ ਤਾਂ ਸ਼ਾਂਤਮਈ ਆ ਮਾਹੌਲ ਜੀ, ਤੇ ਜਿਵੇਂ ਸਰਕਾਰ ਨੇ ਸਾਨੂੰ ਦਿੱਤੇ ਆ ਹੁਕਮ ਜਾਂ ਡੀਸੀ ਸਾਹਿਬ ਨੇ ਦਿੱਤੇ ਆ ਵੀ ਲਾਈਟਾਂ ਬੰਦ ਰੱਖਣੀਆਂ ਆਪਣੀਆਂ ਤੇ ਰਾਤ ਬਰਾਤੇ ਸਫ਼ਰ ਨਹੀਂ ਕਰਨਾ, ਬਸ ਉਵੇਂ ਮਾਹੌਲ ਤੁਹਾਡੇ ਸਾਹਮਣੇ ਦਿਸ ਹੀ ਰਿਹਾ ਵੀ ਲਾਈਟਾਂ ਬੰਦ ਆ, ਬਲੈਕ ਬਲੈਕ ਆਊਟ ਆ ਪੂਰਾ ਜੀ। ਤੇ ਬਾਕੀ ਲੋਕ ਸਾਥ ਦੇ ਰਹੇ ਪੂਰਾ, ਤੇ ਬਾਬਾ ਜੀ ਸਾਡੇ ਅਨਾਉਂਸਮੈਂਟ ਕਰਦੇ ਰਹਿੰਦੇ ਆ ਸੁਬਾਹ ਸ਼ਾਮ, ਤੇ ਲੋਕ ਸਾਥ ਦੇ ਰਹੇ ਆ ਜੀ।
ਸੋ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਲੋਕਾਂ ਤੋਂ ਸਹਿਯੋਗ ਦੀ ਮੰਗ ਕੀਤੀ ਜਾ ਰਹੀ ਹੈ ਕਿ ਲੋਕ ਪੈਨਿਕ ਨਾ ਹੋਣ ਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ, ਪਰ ਸਾਰੇ ਥਾਵਾਂ ਦੇ ਉੱਤੇ ਲੋਕਾਂ ਦੇ ਵੱਲੋਂ ਪੁਲਿਸ ਦਾ ਸਹਿਯੋਗ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ।